ਇਕ ਆ ਬੜੀ ਧਿਆਨ ਨਾਲ ਸੁਣਿਓ ਜੀ ਆਈ ਵਾਂਟ ਯੂ ਟੂ ਇਹ ਆਡੀਓ ਮੈਂ ਤੈਨੂੰ ਕਿਹਾ ਸੀ ਸਪੀਕਰ ਇਹ ਸਪੀਕਰ 'ਚ ਬੜੇ ਧਿਆਨ ਨਾਲ ਸੁਣਿਓ ਥਿਸ ਇਜ਼ ਡੀਐਸਪੀ ਜਸਪ੍ਰੀਤ ਸਿੰਘ ਇਹ ਫਗਵਾੜੇ ਲੱਗੇ ਆ ਹੁਣ ਇਹ ਕੀ ਕਹਿ ਰਿਹਾ ਕਹਿੰਦੇ ਅਸਲਾ ਲੈ ਕੇ ਆਵਾਂਗੇ ਆਪਣੇ ਕੋਲ ਥਾਣੇ 'ਚ ਕੁਝ ਅਸਲਾ ਇੱਥੇ ਪਿਆ ਕੁਝ ਅਸਲਾ ਥਾਣੇ 'ਚੋਂ ਲੈ ਕੇ ਆਵਾਂਗੇ ਇੰਟੈਂਸ਼ਨ ਵਾਸ ਵੈਰੀ ਕਲੀਅਰ ਕੀ ਬਾਏ ਹੁੱਕ ਕੁਰਕ ਧੱਕੇ ਨਾਲ ਇਹ ਕਬਜ਼ਾ ਅਸੀਂ ਲੈਣਾ ਲੈਣਾ ਇਹਦੀ ਸ਼ਬਦਾਵਲੀ ਹੁਣ ਮੈਂ ਸੁਣਾ ਰਿਹਾ ਕਿਨੂੰ ਐਸਐਸਪੀ ਗੁਪਤਾ ਜੀ ਨੂੰ ਤੇ ਨਾਲ ਹੀ ਡੀਆਈਜੀ ਜਾਂ ਆਈਜੀ ਸਾਹਿਬ ਜਿਹੜੇ ਐਸ ਭੁਕਤੀ ਸਾਹਿਬ ਹੈ ਉਹ ਵੀ ਮੌਕੇ ਤੇ ਖਲੋਤੇ ਜਦੋਂ ਪੁਲਿਸ ਹੀ ਪਲਾਨਿੰਗ ਕਰਦੀ ਹੋਈ ਇਹ ਗੱਲਾਂ ਕਰਦੇ ਆ ਨਾ ਜੀ ਸੱਜੇ ਖੱਬੇ ਦੀਆਂ ਆਹ ਚਸ਼ਮਦੀਤ ਗਵਾਹ ਕਹਿ ਲੋ ਵੀਡੀਓ ਕਹਿ ਲਿਓ ਸਾਰੀ ਗੱਲ ਤੁਸੀਂ ਧਿਆਨ ਨਾਲ ਸੁਣਿਓ आई एम शोइंग यू 4 पीपल ਇੱਕ ਤਾਂ ਐਸਐਸਪੀ ਇੱਕ ਭੁਪਤੀ ਜੀ ਇੱਕ ਆ ਡੀਐਸਪੀ ਜਸਪ੍ਰੀਤ ਜਿਹੜਾ ਵੈਪਨ ਲੈਉਣ ਦੀ ਗੱਲ ਕਰਦਾ ਇੱਕ ਸਬ ਇੰਸਪੈਕਟਰ ਜਸਪਾਲ ਸਿੰਘ ਆ ਜਿਹੜਾ ਬੂਟਾ ਨਾਲ ਏਕੇ 47 ਇਸ ਵੀਡੀਓ 'ਚ ਵੀ ਆ ਮੁੜ ਕੇ ਹੀ ਇਸ ਸੀਨ ਵਿੱਚ ਦੇਖ ਕੇ 47 ਆ ਆ ਆ ਲੋ ਜੀ ਆ ਮੈਂ ਪ੍ਰਿੰਟ ਦਿਖਾ ਰਿਹਾ ਆ ਐਸਐਸਪੀ ਸਾਹਿਬ ਇਹ ਡੀਐਸਪੀ ਇਹ ਭੁਪਤੀ ਸਾਹਿਬ ਤੇ ਇਹ ਉਹ ਜਸਪਾਲ ਸਿੰਘ ਜਿਹੜਾ ਆ ਖੜਾ ਆ ਆ ਵੈਪਨ ਮਿੱਤ ਦਾ ਵੈਪਨ ਗੁਰੂ ਘਰ ਦੇ ਅੰਦਰ ਬੂਟ ਪਾ ਕੇ AK47 ਦੇ ਫਾਇਰ ਕੱਢਦਾ ਹੋਇਆ ਦੱਸੋ ਇਹ ਜੀ ਚਸ਼ਮਦੀਤ ਤੁਸੀਂ ਕਹਿ ਲਓ ਜਾਂ ਆਈ ਓਪਨਿੰਗ ਵੀਡੀਓਜ਼ ਤੁਹਾਡੇ ਸਾਹਮਣੇ ਜਿਹਦੇ 'ਚ ਆਪ ਕਹਿ ਰਿਹਾ ਕਿ ਅਸਲਾ ਲੈ ਕੇ ਆਹਣੋ ਉਹ ਧਿਆਨ ਨਾਲ ਸੁਣਾ ਦੇ ਮੇਰਾ and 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 one second and mr pooptyas 247 on the line phone te ne vich chief minister bhagwant maan ik ik minute di gall das rahe ho unna nu dhyan naal dekho unna de kam che pole lag gaya hi rehnda jado jinni video aan giya chalo <tune> ਮੈਂ ਨਾ ਜੀ ਇਹ ਤੁਹਾਨੂੰ ਆਡੀਓ ਧਿਆਨ ਨਾਲ ਭੇਜ ਦਾਂਗਾ ਵੈਪਨ ਦੀ ਗੱਲ ਆਪਾਂ ਚੱਲਦੇ ਆ ਵੈਪਨ ਥਾਣੇ ਤੋਂ ਆ ਜਾਣਗੇ ਇਹ ਗੱਲ ਸਾਰੇ ਆਪਸ ਚ ਅਧਿਆਲਾ ਅਫਸਰ ਗੱਲ ਕਰ ਰਹੇ ਆ ਜੋ ਸੁਲਤਾਨਪੁਰ ਲੋਧੀ ਗੁਰਪੁਰਬ ਤੋਂ ਪਹਿਲਾਂ ਔਰ ਜੇਸ ਇਨਸੀਡੈਂਟ ਨੂੰ ਅੱਜ ਲਗਭਗ 50 ਦਿਨ ਪੂਰੇ ਹੋ ਗਏ ਆ ਔਰ ਜਿੱਥੇ ਇਹ ਚੀਫ ਮਿਨਿਸਟਰ ਭਗਵੰਤ ਮਾਨ ਦੀ ਇਸ਼ਾਰੇ ਤੇ ਚੱਲੀ ਹਜ਼ਾਰਾਂ ਕ ਗੋਲੀਆਂ ਔਰ ਸ਼੍ਰੀ ਅਖੰਡਪਾਤ ਸਾਹਿਬ ਜਿੱਥੇ ਖੰਡਿਤ ਕੀਤੇ ਗਏ ਹੋਣ ਗੁਰੂ ਘਰ ਤੇ ਕਬਜ਼ਾ ਕੀਤਾ ਗਿਆ ਹੋਵੇ ਕਿਸ ਤਰੀਕੇ ਗੁਰਪੁਰਬ ਤੋਂ ਪਹਿਲਾਂ ਅੰਮ੍ਰਿਤ ਵੇਲੇ ਇਹ ਸਾਰੇ ਜੋ ਤਾਣਾ ਸ਼ਾਈ ਰਵਈਆ ਸੀ ਮੁੱਖ ਮੰਤਰੀ ਦਾ ਡਿਕਟੇਟੋਰੀਅਲ ਐਟੀਟਿਊਡ ਸੀ ਕਿਵੇਂ ਕਾਨੂੰਨ ਨੂੰ ਸ਼ਿੱਕੇ ਤੇ ਟੰਕੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ ਅੱਜ ਉਹਦੇ ਬਾਰੇ ਕੁਝ ਵੀਡੀਓਜ਼ ਤੁਹਾਡੇ ਸਾਹਮਣੇ ਨੇ ਮੈਂ ਤੁਹਾਡੇ ਤੋਂ ਚਾਹੂੰਗਾ ਬਿਕੋਜ਼ ਯੂ ਵਿਲ ਹੈਵ ਟੂ ਬੇਅਰ ਵਿਦ ਮੀ ਥੋੜਾ ਤੁਹਾਨੂੰ ਪੇਸ਼ੈਂਸ ਰੱਖਣੀ ਪੈਣੀ ਹੈ ਮੇਰੇ ਕੋਲ ਕੋਈ 8 10 ਛੋਟੀਆਂ-ਛੋਟੀਆਂ ਕਲਿੱਪਾਂ ਜਿਹੜੀਆਂ ਮੈਂ ਵਕ-ਵਕ ਥਾਵਾਂ ਤੋਂ ਕੱਠੀਆਂ ਕੀਤੀਆਂ ਨੇ ਜਿਹੜੀਆਂ ਸਾਫ਼ ਇੱਕ ਗੱਲ ਦਰਸਾਉਂਦੀ ਐ ਕਿ ਕੋਈ ਲਾਅ ਐਂਡ ਆਰਡਰ ਦਾ ਸਿਚੁਏਸ਼ਨ ਨਹੀਂ ਸੀ ਔਰ ਕਿਸੇ ਮੁੱਖ ਮੰਤਰੀ ਨੂੰ ਜਿੱਡਾ ਮਰਜੀ ਉਹ ਤਾਨਾਸ਼ਾਹ ਹੋਵੇ ਜਿੱਡਾ ਮਰਜੀ ਵੱਡਾ ਡਿਕਟੇਟਰ ਹੋਵੇ ਸਾਡੇ ਗੁਰੂ ਘਰਾਂ 'ਚ ਜੁੱਤੀਆਂ ਪਾ ਕੇ ਗੁਰੂ ਘਰਾਂ 'ਚ ਆਟੋਮੈਟਿਕ ਵੈਪਨ ਦੀ ਵਰਤੋਂ ਕਰਕੇ ਗੋਲੀਆਂ ਚਲਾਉਣ ਦਾ ਜਾਂ ਗੁਰੂ ਘਰ ਚ ਅਖੰਡ ਪਾਠ ਸਾਹਿਬ ਗੁਰਪੁਰਬ ਨੂੰ ਸਮਰਪਿਤ ਚੱਲਦੇ ਹੋਣ ਉਹਨੂੰ ਖੰਡਿਤ ਕਰਨ ਦੀ ਇਜਾਜ਼ਤ ਨਹੀਂ ਹੈ ਇਟ ਇਜ਼ ਅ ਕਲੀਅਰ ਰਿਮਾਈਂਡਰ ਆਫ ਜੋ 1984 ਚ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕੀਤਾ ਸੀ ਫੀਕਾ ਫਰਕ ਇੰਨਾ ਜ਼ਰੂਰ ਹੈ ਕਿ ਉਥੇ ਟੈਂਕਾਂ ਤੋਪਾਂ ਨਾਲ ਸ੍ਰੀ ਅਕਾਲ ਤਖਤ ਸਾਹਿਬ ਗੋਲੇ ਦਾਕੇ ਗਏ ਇੱਥੇ ਟੈਂਕ ਤੋਪ ਤਾਂ ਨਹੀਂ ਵਰਤੇ ਗਏ ਮਗਰ ਕਸਲ ਛੱਡੀ ਵੀ ਕੋਈ ਨਹੀਂ ਗਈ ਔਰ ਕਿਸ ਤਰੀਕੇ ਨਾਲ ਦੇਖੋ ਚੰਦੀ ਥੋੜੀ ਜਲੰਧਰ ਦੀ ਪ੍ਰੈਸ ਇੱਕ ਬੜੀ ਨਾਮੀ ਪ੍ਰੈਸ ਹੈ ਅੱਜ ਚਰਨਜੀਤ ਨੂੰ ਮੈਂ ਤਾਂ ਵੀ ਨਾਲ ਲੈ ਕੇ ਆਇਆ ਕਿਉਂਕਿ ਇਹ ਤਾਂ ਫੋਨ ਖੋਇਆ ਗਿਆ ਹੋਵੇ ਇਹਦੇ ਕੈਮਰਾਮੈਨ ਦੀ ਲਖਪੀ ਨੋ ਨਾ ਬਲਵਿੰਦਰ ਸਿੰਘ ਉਹਦੀਆਂ ਉਂਗਲਾਂ ਤੋੜੀਆਂ ਗਈਆਂ ਹੁਣ ਇਹਨੇ ਆਪ ਸ਼ਿਕਾਇਤ ਕੀਤੀ ਗਈ ਹੋਵੇ ਐਸਐਸਪੀ ਨੂੰ ਐਂਡ देयर इज नो ਐਕਸ਼ਨ ਔਰ ਨਾਲ ਹੀ ਇਹਨਾਂ ਦੇ ਕੰਨ ਦਾ ਜਿਹੜਾ ਪਰਦਾ ਫਟਿਆ ਸੀ ਉਹ ਆਲਰੇਡੀ ਤੁਹਾਡੇ ਸਾਹਮਣੇ ਮੈਂ ਲੈ ਕੇ ਆਇਆ ਸੀ ਕਿਹੜਾ ਕਾਨੂੰਨ ਵਿਚ ਲਾ ਇਹ ਜ਼ਰੂਰ ਭਗਵੰਤ ਮਾਨ ਜੀ ਦੱਸਣ ਕਿ ਕਿਹੜੇ ਕਾਨੂੰਨ ਦਾ ਸਹਾਰਾ ਲੈ ਰਿਹਾ ਹੈ ਕਿ ਉਹਨਾਂ ਨੂੰ ਇਹ ਸਾਰੀ ਚੀਜ਼ਾਂ ਦੀ ਇਜਾਜ਼ਤ ਦਿੰਦਾ ਹੈ ਇਹ ਗੈਰ ਕਾਨੂੰਨੀ ਕੰਮ ਕਰਨਾਸਤੇ ਔਰ ਨਾਲ ਹੀ ਲਖਵਿੰਦਰ ਸਿੰਘ ਜੀ ਬੈਠੇ ਜਿਹੜੇ ਉਸ ਦਿਨ ਦੇ ਚਸ਼ਮਦੀਤ ਗਵਾਹ ਨੇ ਔਰ ਇਹਨਾਂ ਦੋਵਾਂ ਨੂੰ ਥ੍ਰੈਟਸ ਆਰਿਆ ਨੇ ਪੁਲਿਸ ਵਾਲਿਆਂ ਵੱਲੋਂ ਕਿ ਤੁਸੀਂ ਚੁੱਪ ਕਰ ਜਓ ਨਹੀਂ ਤਾਂ ਤੁਹਾਡੇ ਆ ਤੁਹਾਡੇ ਪਰਿਵਾਰ ਨੂੰ ਝੂਠੇ ਕੇਸ 'ਚ ਫਸਾ ਦੇਵਾਂਗੇ ਜੇ ਕੋਈ ਗੁਰੂ ਦੀ ਗੱਲ ਕਰੇ ਸੱਚ ਦਾ ਸਾਥ ਦਵੇ ਉਹਦਾ ਇਹ ਅਚਰ ਹੋਣਾ ਹੈ ਇਹ ਤੁਹਾਡੇ ਸਾਹਮਣੇ ਆਈ ਥਿੰਕ ਇਹ ਡੈਮੋਕਰੇਸੀ ਲਈ ਬੜਾ ਚਿੰਤਾ ਦਾ ਵਿਸ਼ਾ ਹੈ ਮੈਂ ਤੁਹਾਡਾ ਧੰਨਵਾਦ ਵੀ ਕਰਦਾ ਪਿਛਲੀ ਵਾਰੀ ਤੁਹਾਨੂੰ ਯਾਦ ਹੋਣਾ ਇੱਥੇ ਇੱਕ 올ਡ ਮਾਪੇ ਆਏ ਸੀ ਜਿਨ੍ਹਾਂ ਦੀ ਬੇਟੀ ਦਾ ਵਿਆਹ ਸੀ ਜਿਨ੍ਹਾਂ ਤੇ ਉਸ ਗੁਰਪ੍ਰੀਤ ਸਿੰਘ ਤੇ ਬਗੇਲ ਸਿੰਘ ਨੂੰ ਜਿਹੜੇ ਮੱਥਾ ਟੇਕਣ ਗਏ ਸੀ ਉਹਨਾਂ ਨੂੰ ਚੱਕ ਕੇ ਝੂਠਾ ਕੇਸ ਉਹਨਾਂ ਤੇ ਪਾਤਾ ਸੀਗਾ ਕਿ ਇਹ ਵੀ ਬਾਬਾ ਮਾਨ ਸਿੰਘ ਹੋਰਾਂ ਦੇ ਨਾਲ ਹੈ ਉਹ ਅਖੀਰ 'ਚ ਕੋਰਟ 'ਚੋਂ ਡਿਸਚਾਰਜ ਹੋ ਗਏ ਕਿਉਂਕਿ ਸਾਰੇ ਸਬੂਤ ਉਹ ਸਾਹਮਣੇ ਆ ਗਏ ਉਹ ਬਰੀ ਹੋ ਗਏ ਕਿ ਉਹ ਮੌਕੇ ਤੇ ਸੀ ਨਹੀਂ ਸੋ ਝੂਠੇ ਕੇਸੇ ਪਾ ਕੇ ਕਿਵੇਂ ਬੱਚਿਆਂ ਨੂੰ ਇਲਲੀਗਲ ਕਨਫਾਈਨਮੈਂਟ ਝੂਠੇ ਕੇਸ ਪਾਇਗੇ ਸਾਰੀ ਚੀਜ਼ਾਂ ਮੈਂ ਤੁਹਾਡੇ ਅੱਗੇ 2 ਮਿੰਟ ਰੱਖਣ ਲੱਗਿਆ ਸੋ ਦੈਟ ਤੁਹਾਨੂੰ ਕਲੈਰਿਟੀ ਆ ਜਾਏ ਦਿਸ ਇਜ਼ ਵਿਦ ਐਵਿਡੈਂਸ ਸੋ ਸਟਾਰਟ ਕਰ ਦਿਓ ਜੀ ਫਰਸਟ ਵੀਡੀਓ ਹਾਂਜੀ ਪਹਿਲੀ ਵੀਡੀਓ ਭਾਵੇਂ ਥੋੜੀ ਰੈਪੀਟਿਟਿਵ ਵੀ ਹੋਊਗੀ ਗੁਰੂ ਘਰ ਦਾ ਡਿਸਟੈਂਸ ਬੇਰ ਸਾਹਿਬ ਦਾ ਤੇ ਅਕਾਲ ਪੁਰਗਾ ਸਾਹਿਬ ਦਾ ਆ ਤੁਸੀਂ ਸਾਹਮਣੇ ਵੇਖ ਰਹੇ ਹੋ ਬੇਰ ਸਾਹਿਬ ਦੀ ਐਂਟਰੈਂਸ ਈ ਫੁੱਟ ਦਾ ਫਰਕ ਹੈ ਇਹ ਅਕਾਲ ਬੂੰਗਾ ਸਾਹਿਬ ਇਹ ਕੱਲਾ ਤੁਹਾਨੂੰ ਇੱਕ ਇਹ ਹਾਲਾਤ ਕੀ ਬਣ ਰਹੀ ਸੀ ਉੱਥੇ ਅਗਲੀ ਵੀਡੀਓ ਜੀ ਇਹ ਇੱਕ ਰੰਗ ਇਹ 22 ਤਰੀਕ ਨੂੰ ਸ਼ਾਮ ਦੀ ਲਾ ਲੋ 3 4 5 ਵਜੇ 4 ਵਜੇ ਦੀ ਜਦੋਂ ਐਸਐਸਪੀ ਸਾਹਿਬ ਤੇ ਉੱਥੇ ਸਾਰੇ ਮੌਇਨਾ ਕਰਦੇ ਫਿਰ ਰਹੇ ਮਤਲਬ ਸ਼ਾਂਤਮਈ ਮਾਹੌਲ ਹੈ ਇਹ ਵੀਡੀਓ ਦਰਸਾ ਰਹੀ ਹੈ ਕਿ ਕੋਈ ਲਾਅਨ ਆਰਡਰ ਦਾ ਉੱਥੇ ਸਿਚੁਏਸ਼ਨ ਨਹੀਂ ਹੈ ਆ ਤੁਹਾਡੇ ਸਾਹਮਣੇ ਹੈ ਜੀ ਇਹ ਗੁਰੂ ਘਰ ਦੇ ਪਿਛਲੇ ਪਾਸਿਓਂ ਲੰਗਰ ਵਾਲੇ ਪਾਸਿਓਂ ਹਾਂਜੀ ਪਹਿਲੀ ਵੀਡੀਓ ਇੱਕ ਵਾਰੀ ਦਿਖਾ ਦੇਖਣ ਲਈ ਫਿਰ ਕਿ ਆਈ ਵਿਲ ਸੈਂਡ ਇਟ एवरीथिंग ਟੂ ਯੂ ਮੈਂ ਲਿਖਿਆ ਹੈ ਵੈਸੇ ਉਹਦੇ ਥੱਲੇ ਆਹ ਦੂਜੀ ਵੀਡੀਓ ਜੀ ਇਹ ਸ਼ਾਮ ਦੀ ਵੀਡੀਓ ਉਹ ਜਿਹੜੀ ਅਥਰੂ ਗੈਸ ਤੇ ਪਾਣੀ ਦੀਆਂ ਵਿਚਾਰਾਂ ਦੀ ਤਾਂ ਮਸ਼ੀਨ ਦੀ ਲੋਟ ਹੀ ਕੋਈ ਨਹੀਂ ਉੱਤ ਦਾ ਧਰਨਾ ਚੱਲੀ ਕੋਈ ਨਹੀਂ ਰਿਆ ਇੱਕ ਮਿੰਟ ਚਲਾ ਦਿਓ ਨਾ ਰਾਮਨਾ ਜਿਹੜਾ ਹੋਇਆ ਉਸ ਨੂੰ ਹਾਂ ਇਹ ਸਾਰਾ ਕੁਝ ਜੀ ਇਜ਼ ਬਿਫੋਰ ਐਂਡ ਦੇਅਨ ਆਨ ਡੇ ਆਫ ਦਿ ਇਨਸੀਡੈਂਟ ਐਂਡ ਇਥੇਰ ਇਜ਼ ਓਨਲੀ ਵਨ ਵੀਡੀਓ ਵਿਚ ਇਜ਼ ਅਟ 10:00 ਕਲॉक ਇਨ ਦਿ ਮਾਰਨਿੰਗ ਜਦੋਂ ਇਹ ਫਾਇਰਿੰਗ ਹੋ ਗਈ 9:10 ਵਜੇ ਜਿਹੜੀ ਸਵੇਰ ਦੀ ਇਹ ਸਭ 22 ਤਰੀਕ ਦੀ ਆ ਜੀ ਦੂਜੀ ਵਾਰ ਗਸ਼ਟ ਦੌਰਾਨ ਨਿਹੰਗ ਸਿੰਘਾ ਦੀ ਪੁਲਿਸ ਨਾਲ ਤਕਰਾਰ ਬਾਜੀ 22 ਨਵੰਬਰ ਮਤਲਬ ਗੱਲ ਚੱਲ ਰਹੀ ਆ ਜੀ ਜੇ ਤੁਸੀਂ ਗੱਲ ਨਾਲ ਗੱਲ ਕਰ ਸਕਦੇ ਸੀ ਤੇ ਉੱਥੇ ਅਟੈਕ ਦੀ ਲੋਡ ਕੀ ਪੈ ਗਈ ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ ਉਹ ਵੀਡੀਓ ਤੂੰ ਲਿਆਇਆ ਨਹੀਂ ਵੈਸੇ ਮੈਂ ਤੁਹਾਨੂੰ ਸੈਂਡ ਕਰੂੰਗਾ ਪੁਲ ਚ ਆਉਂਦੀ ਹੈ ਪਹਿਲਾਂ ਆਈ ਸ਼ੋਅਡ ਯੂ ਦਾ ਫਰਸਟ ਵੀਡੀਓ ਜਦੋਂ ਐਸਐਸਪੀ ਆਪ ਮੌਕੇ ਤੇ ਆਉਂਦਾ 4:30 5:00 ਵਜੇ ਫੇਰ ਉਹੋ ਹੀ 5 ਵਜੇ ਵਾਲੀ ਪਹਿਲੀ ਵੀਡੀਓ ਵਿਖਾਈ ਹੈ ਜਿੱਤੇ ਐਸਐਸਪੀ ਸਾਹਿਬ ਆ ਆ ਜਿਹੜੀ ਵੀਡੀਓ ਹੈ ਦੇਸ ਸ਼ੀ ਇਜ਼ ਆਈ ਥਿੰਕ ਵਸਲਾ ਗੁਪਤਾ ਜੀ ਇਹ ਜੈਨੋ ਹੈ ਵਸਲਾ ਗੁਪਤਾ ਜੀ ਇਹ ਆਪ ਮੌਕੇ ਤੇ ਉੱਥੇ ਹਾਜ਼ਰ ਹੈ ਫੇਰ ਆਉਂਦੀ ਹੈ ਕਿ ਗਸ਼ਟ ਕਰਦੀ ਹੈ ਇਹ ਇਹਨਾਂ ਦਾ ਮੰਨ ਸੀ ਕਬਜ਼ਾ ਕਰਨ ਦਾ ਉੱਥੇ ਇਹ 4 ਵਜੇ ਪਹਿਲਾਂ ਆਏ ਫੇਰ 7 ਵਜੇ ਆਏ ਫੇਰ 9 10 ਵਜੇ ਆ ਸਾਢੇ 10 ਆਏ ਔਰ ਫਿਰ ਫਿਰ ਸਵੇਰ ਨੂੰ 4 ਫਿਰ ਸਵੇਰੇ 4 ਵਜੇ ਇਹਨਾਂ ਨੇ ਧਾਵਾ ਬੋਲਿਆ ਦੱਸੋ ਆ ਆ ਤੁਹਾਨੂੰ ਆ ਉੱਥੇ ਮਾਰਚ ਕੱਢਦੇ ਆਂ ਦੀ ਇਹ ਥਰਡ ਟਾਈਮ ਹੈ ਵਿੱਚ ਇੱਕ ਵਾਲੀ ਮਿਸ ਹੋ ਗਈ ਆ ਆ ਵਿਲ ਸੈਂਡ ਇਟ ਨਹੀਂ ਦਿਖਾ ਦਿਓ ਨਾ ਤੁਸੀਂ ਕਾਲੀ ਨਾਲ ਕਿਉਂ ਕੱਟੀ ਜਾ ਨਾਲ ਹੀ ਉਹ ਵੀਡੀਓ ਕੱਢ ਲੈ ਜਿਹੜੀ ਇਹ ਦਿਖਾਉਂਦੇ ਸੀ ਪੁਲਿਸ ਆਈ ਸੀ ਗਈ ਸੀ ਹੁਣ ਮੈਨੂੰ ਕਹ ਲ ਦੱਸੋ ਸ਼ਾਂਤਵੇਂ ਦੁਕਾਨਾਂ ਲੱਗੀਆਂ ਵਿੱਚ ਲਾਅ ਐਂਡ ਆਰਡਰ ਪ੍ਰੋਬਲਮ ਇਸ ਹੈਪਨਿੰਗ ਇੰਟੈਂਸ਼ਨ ਵਾਸ ਟੂ ਪਲੀਜ਼ ਦ ਸੀਐਮ ਸੀਐਮ ਕੁਝ ਕਰਨਾ ਸੀ ਸੀਐਮ ਦਾ ਪਰਿਵਾਰ ਕੁਝ ਕਰਨਾ ਸੀ ਜਿਹੜਾ ਉੱਥੇ ਨੌਕਰੀ ਕਰਦੇ ਆ ਇਹ ਹਾਲਾਤ ਗੁਰਪੁਰਬ ਤੋਂ ਪਹਿਲਾਂ ਅਖੰਡ ਪਾਠ ਸਾਹਿਬ ਖੰਡਿਤ ਕਰਨੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਤੁਸੀਂ ਆਪ ਕਹਿੰਦੇ ਸੀ ਕਿ ਚੀਫ ਮਿਨਿਸਟਰ ਦੇ ਹੁਕਮ ਬਗੈਰ ਗੋਲੀ ਨਹੀਂ ਚੱਲਦੀ ਤਾਂ ਸਾਰਾ ਖੇਡ ਹੀ ਚੀਫ ਮਿਨਿਸਟਰ ਨੇ ਰਚਿਆ ਸਾਰੀ ਪਲੈਨਿੰਗ ਪੁਲਿਸ ਆਈ ਪੁਲਸ ਮੁੜ ਗਈ ਪੁਲਸ ਫੇਰ ਆਈ ਪੁਲਸ ਫੇਰ ਮੁੜ ਗਈ ਕਿਉਂ ਕਿਉਂਕਿ ਉਦੋਂ ਲੋਕਾਂ ਦਾ ਤੇ ਮੀਡੀਆ ਦਾ ਪਹਿਰਾ ਜ਼ਿਆਦਾ ਸੀ ਉਹਨਾਂ ਨੇ ਸੀਗਾ ਕਿ ਇਹ ਰਿਕਾਰਡਿੰਗ ਨਾ ਹੋ ਜੇ ਥੈਨ ਦੇ ਅਗੇਨ ਕੇਮ ਐ 10:00 ਟਿੰਕਿੰਗ ਕਿ ਪੁਲ ਸ਼ਾਇਦ ਲੋਕ ਘਟ ਜਾਣਗੇ ਕਿਉਂਕਿ ਗੁਰਪ੍ਰਵ ਕਰਕੇ ਸੰਗਤ ਘਟੀ ਨਹੀਂ ਉਹ ਫੇਰ ਮੁੜ ਗਏ ਮਗਰ ਫੇਰ ਅਖੀਰ ਚ ਉਹਨਾਂ ਨੇ ਸਵੇਰੇ 5 ਵਜੇ ਇਹ ਦਾਵਾ ਬੋਲਿਆ ਹੁਣ ਅਗਲੀ ਗੱਲ ਇਹ ਮੇਨ ਵੀਡੀਓ ਮੈਂ ਸੁਣਾਉਣ ਲੱਗਿਆ ਫॉर ਯੋਰ ਨੋਲੇਜ ਕਿ ਕਿੰਨਾ ਆਟੋਮੈਟਿਕ ਵੈਪਨ ਦੀ ਉਥੇ ਫਾਇਰਿੰਗ ਹੋਈ ਆ ਇਹ ਇਹ ਵੇਖ ਲਓ ਜੀ ਅ ਅ ਸੱਚ ਇਸ ਇੱਕ ਆ ਬੜੀ ਧਿਆਨ ਨਾਲ ਸੁਣਿਓ ਜੀ ਆਈ ਵਾਂਟ ਯੂ ਟੂ ਇਹ ਆਡੀਓ ਮੈਂ ਤੈਨੂੰ ਕਿਹਾ ਸੀ ਸਪੀਕਰ ਇਹ ਸਪੀਕਰ ਕੇ ਬੜੇ ਧਿਆਨ ਨਾਲ ਸੁਣਿਓ ਦਿਸ ਇਜ਼ DSP जसप्रीत ਸਿੰਘ ਇਹ ਫਗਵਾੜੇ ਲੱਗੇ ਆ ਹੁਣੇ ਕੀ ਕਹਿ ਰਿਹਾ ਕਹਿੰਦੇ ਅਸਲਾ ਲੈ ਕੇ ਆਵਾਂਗੇ ਆਪਣੇ ਕੋਲ ਥਾਣੇ 'ਚ ਕੁਝ ਅਸਲਾ ਇੱਥੇ ਪਿਆ ਕੁਝ ਅਸਲਾ ਥਾਣੇ 'ਚੋਂ ਲੈ ਕੇ ਆਵਾਂਗੇ ਇੰਟੈਂਸ਼ਨ ਵਾਸ ਵੈਰੀ ਕਲੀਅਰ ਕਿ ਬਾਏ ਹੁੱਕ ਕੁਰਕ ਧੱਕੇ ਨਾਲ ਇਹ ਕਬਜ਼ਾ ਅਸੀਂ ਲੈਣਾ ਲੈਣਾ ਇਹਦੀ ਸ਼ਬਦਾਬਲੀ ਹੁਣ ਮੈਂ ਸੁਣਾ ਰਿਹਾ ਕਿਨੂੰ SSP ਗੁਪਤਾ ਜੀ ਨੂੰ ਕੇ ਨਾਲ ਹੀ ਡੀਆਈਜੀ ਜਾਂ ਆਈਜੀ ਸਾਹਿਬ ਜਿਹੜੇ ਐਸ ਭੁਪਤੀ ਸਾਹਿਬ ਹੈ ਉਹ ਵੀ ਮੌਕੇ ਤੇ ਖਲੋਤੇ ਜਦੋਂ ਪੁਲਿਸ ਹੀ ਪਲਾਨਿੰਗ ਕਰਦੀ ਹੋਈ ਇਹ ਗੱਲਾਂ ਕਰਦੇ ਆ ਨਾ ਜੀ ਸੱਜੇ ਖੱਬੇ ਦੀਆਂ ਆਹ ਚਸ਼ਮਤੀ ਤ ਗਵਾਹ ਕਹਿ ਲੋ ਵੀਡੀਓ ਕਹਿ ਲਿਓ ਸਾਰੀ ਗੱਲ ਤੁਸੀਂ ਧਿਆਨ ਨਾਲ ਸੁਣਿਓ ए न जी आई एम शोइंग यू फोर पीपल एक तस एस पी ਇੱਕ ਭੁਗਤੀ ਜੀ ਇੱਕ ਆ ਡੀਐਸਪੀ ਜਸਪ੍ਰੀਤ ਜਿਹੜਾ ਵੈਪਨ ਲੈਉਣ ਦੀ ਗੱਲ ਕਰਦਾ ਇੱਕ ਸਬ ਇੰਸਪੈਕਟਰ ਜਸਪਾਲ ਸਿੰਘ ਆ ਜਿਹੜਾ ਬੂਟਾ ਨਾਲ ਏਕੇ 47 ਇਸ ਵੀਡੀਓ ਚ ਵੀ ਆ ਮੁੜ ਕੇ ਹੀ ਇਸ ਸੀਨ ਵਿੱਚ ਦੇਖ ਕੇ 47 ਆ ਆ ਆ ਲੋ ਜੀ ਆ ਮੈਂ ਪ੍ਰਿੰਟ ਦਿਖਾ ਰਿਹਾ ਆ ਐਸਐਸਪੀ ਸਾਹਿਬ ਇਹ ਡੀਐਸਪੀ ਇਹ ਭੁਗਤੀ ਸਾਹਿਬ ਤੇ ਇਹ ਉਹ ਜਸਪਾਲ ਸਿੰਘ ਜਿਹੜਾ ਆ ਖੜਾ ਆ ਆ ਵੈਪਨ ਮਿੱਤ ਦਾ ਵੈਪਨ ਗੁਰੂ ਘਰ ਦੇ ਅੰਦਰ ਬੂਟ ਪਾ ਕੇ AK47 ਦੇ ਫਾਇਰ ਕਰਦਾ ਹੋਇਆ ਦੱਸੋ ਇਹ ਜੀ ਚਸ਼ਮਦੀਤ ਤੁਸੀਂ ਕਹਿ ਲਓ ਜਾਂ ਆਈ ਓਪਨਿੰਗ ਵੀਡੀਓਜ਼ ਤੁਹਾਡੇ ਸਾਹਮਣੇ ਜਿਹਦੇ 'ਚ ਆਪ ਕਹਿ ਰਿਹਾ ਕਿ ਅਸਲਾ ਲੈ ਕੇ ਆਹਣੋ ਉਹ ਧਿਆਨ ਨਾਲ ਸੁਣਾ ਦੇ ਮੇਰਾ ਵੀ ਐਂਡ ਐਂਡ 1 ਸੈਕਿੰਡ ਐਂਡ ਮਿਸਟਰ ਪੂਪਤੀ ਐਸ 247 ਔਨ ਦਾ ਲਾਈਨ ਫੋਨ ਤੇ ਨੇ ਵੀ ਚੀਫ ਮਿਨਿਸਟਰ ਭਗਵੰਤ ਮਾਨ ਇੱਕ ਇੱਕ ਮਿੰਟ ਦੀ ਗੱਲ ਦੱਸ ਰਹੇ ਉਹਨਾਂ ਨੂੰ ਧਿਆਨ ਨਾਲ ਦੇਖੋ ਉਹਨਾਂ ਦੇ ਕੰਮ 'ਚ ਫੋਲ ਲੱਗਿਆ ਹੀ ਰਹਿੰਦਾ ਜਦੋਂ ਜਿੰਨੀ ਵੀਡੀਓ ਆਣਦੀਆਂ ਚਲੋ ਮੈਂ ਨਾ ਜੀ ਇਹ ਤੁਹਾਨੂੰ ਆਡੀਓ ਧਿਆਨ ਨਾਲ ਭੇਜ ਦਾਂਗਾ ਵੈਪਨ ਦੀ ਗੱਲ ਆਪਾਂ ਚੱਲਦੇ ਆ ਵੈਪਨ ਥਾਣੇ ਤੋਂ ਆ ਜਾਣਗੇ ਇਹ ਗੱਲ ਸਾਰੇ ਆਪਸ ਚ ਇਹ ਡਿալਾ ਅਫਸਰ ਗੱਲ ਕਰ ਰਿਹਾ